ਕੀ ਹੋਇਆ ਕੀ?
ਨਹੀਂ, ਲਗਾਤਾਰ ਸੱਤਵੀਂ ਹਾਰ ਤੋਂ ਭਾਵੁਕ ਹੋ ਕਿ ਵੱਡੀ ਹਾਰ ਹੋਈ ਹੈ ਇਸ ਕਰਕੇ ਭਾਵੁਕ ਹੋ?
ਸਰ, ਇਸ ਵਾਰੀ ਵੋਟਾਂ ਵੀ ਨਹੀਂ ਪਈਆਂ ਲੋਕਾਂ ਦੀਆਂ ਅਤੇ ਬੜਾ ਮਨ ਦੁਖੀ ਹੈ ਜੀ। ਹੁਣ ਇਲੈਕਸ਼ਨ ਨਹੀਂ ਲੜਨੇ। ਮੈਂ ਪਹਿਲਾਂ ਹੀ ਐਲਾਨ ਕੀਤਾ ਸੀਗਾ ਵੀ ਮੈਂ ਅੱਜ ਤੋਂ ਬਾਅਦ ਮੈਂ ਜਨਤਾ ਸਾਹਮਣੇ ਕਦੀ ਮੈਂ ਇਲੈਕਸ਼ਨ ਦੀ ਗੱਲ ਨਹੀਂ ਕਰੂੰਗਾ ਜੀ। ਦੇਖੋ ਵੀ ਮੈਂ ਗੱਲ ਕਰਨਾ ਚਾਹੁੰਦਾ, ਮੈਂ ਬਹੁਤ ਕਰਜ਼ੇ ਥੱਲੇ ਹਾਂ ਭਾਅ ਜੀ, ਮੈਂ ਇੰਨਾ ਕਰਜ਼ੇ ਥੱਲੇ ਹਾਂ।
ਉਹ ਤਾਂ ਪਹਿਲਾਂ ਵੀ ਤੁਸੀਂ ਕਰਜ਼ੇ ਥੱਲੇ ਤਾਂ ਸੀਗੇ, ਪਰ ਹੁਣ ਛੱਡਣ ਦਾ ਕੀ ਹੋਇਆ?
ਨਹੀਂ। ਦੇਖੋ, ਇੱਕ ਵਾਰੀ ਹਾਰਿਆ, ਦੋ ਵਾਰੀ ਹਾਰਿਆ, ਤਿੰਨ ਵਾਰੀ ਹਾਰਿਆ, ਚਾਰ ਵਾਰੀ ਹਾਰਿਆ, ਪੰਜ ਵਾਰੀ, ਸੱਤਵੀਂ ਵਾਰੀ ਹਾਰ ਹੋ ਗਿਆ। ਕੀ ਗੱਲ, ਮੈਂ ਆਪਣੇ ਮੱਥੇ 'ਤੇ ਹਾਰ ਦਾ ਨਿਸ਼ਾਨ ਲਵਾਇਆ, ਹਾਰ ਦੀ ਮੋਹਰ ਲਵਾ ਲਈ? ਨਹੀਂ। ਹੁਣ ਮੈਂ ਈ ਰਿਕਸ਼ਾ ਲੈ ਲਿਆ ਜੀ, ਰੋਕਟ ਈ ਰਿਕਸ਼ਾ। ਮੈਨੂੰ ਤਾਂ ਸਿਰਫ ਇੰਨਾ ਹੀ ਪਤਾ ਜੀ, ਮੈਂ ਬਸ ਬੜਾ ਪਰੇਸ਼ਾਨ ਹਾਂ ਜੀ ਮੈਨੂੰ।
ਕੀ ਹੋਇਆ?
ਨੀਟੂ ਜੀ, ਭਾਵੁਕ ਹੋ ਰਹੇ, ਕੀ ਗੱਲ?
ਕੀ ਹੋਇਆ ਕੀ?
ਨਹੀਂ, ਲਗਾਤਾਰ ਸੱਤਵੀਂ ਹਾਰ ਤੋਂ ਭਾਵੁਕ ਹੋ ਕਿ ਵੱਡੀ ਹਾਰ ਹੋਈ ਹੈ ਇਸ ਕਰਕੇ ਭਾਵੁਕ ਹੋ?
ਸਰ, ਇਸ ਵਾਰੀ ਵੋਟਾਂ ਵੀ ਨਹੀਂ ਪਈਆਂ ਲੋਕਾਂ ਦੀਆਂ ਅਤੇ ਬੜਾ ਮਨ ਦੁਖੀ ਹੈ ਜੀ। ਹੁਣ ਇਲੈਕਸ਼ਨ ਨਹੀਂ ਲੜਨੇ। ਮੈਂ ਪਹਿਲਾਂ ਹੀ ਐਲਾਨ ਕੀਤਾ ਸੀਗਾ ਵੀ ਮੈਂ ਅੱਜ ਤੋਂ ਬਾਅਦ ਮੈਂ ਜਨਤਾ ਸਾਹਮਣੇ ਕਦੀ ਮੈਂ ਇਲੈਕਸ਼ਨ ਦੀ ਗੱਲ ਨਹੀਂ ਕਰੂੰਗਾ ਜੀ। ਮੈਂ ਹੁਣ ਬਸ।
ਨਹੀਂ, ਤੁਸੀਂ ਤਾਂ ਕਹਿੰਦੇ ਸੀ ਮੋਦੀ ਦੇ ਨਾਲ ਲੜਨਾ ਅਸੀਂ, ਮੋਦੀ ਸਾਹਮਣੇ ਲੜਨਾ।
ਪਰ ਦੋ ਦਿਨ ਪਹਿਲਾਂ ਤੁਹਾਡੀ ਇੱਕ ਵੀਡੀਓ ਆਈ ਸੀ ਚੰਨੀ ਸਾਹਿਬ ਨਾਲ, ਉਹਦੇ 'ਚ ਤਾਂ ਬੜਾ ਤੁਸੀਂ ਖੁਸ਼ ਹੋ ਰਹੇ ਸੀਗੇ।
ਦੇਖੋ ਜੀ, ਵੋਟਾਂ ਪੈ ਗਈਆਂ ਸੀਗੀਆਂ, ਚੰਨੀ ਸਾਹਿਬ ਕਹਿੰਦੇ ਵੀ ਤੁਹਾਡੇ ਨਾਲ ਚਾਹ ਪੀਣੀ ਬੈਠ ਕੇ। ਅਤੇ ਦੇਖੋ, ਵੋਟਾਂ ਦੇ ਵੇਲੇ ਆਪਾਂ ਲੜਾਈ ਕੀਤੀ ਹੈ, ਵ- ਵੋਟਾਂ ਤੋਂ ਬਾਅਦ ਸਾਡਾ ਕੋਈ ਦੁਸ਼ਮਣ ਨਹੀਂ। ਔਰ ਇਹ ਸਾਰੇ ਜਿੰਨੇ ਲੀਡਰ ਆ, ਸਾਰੇ ਮੋਦੀ ਨਾਲ ਚਾਹ ਪੀਂਦੇ ਆ, ਸਾਰੇ ਖਾਂਦੇ ਜਾਂਦੇ ਆ, ਸਾਰੇ ਮੋਦੀ ਕੋਲ ਫੰਡ। ਹੁਣ ਉੱਤੇ ਮੋਦੀ ਆ, ਥੱਲੇ ਸਾਡੀ ਪੰਜਾਬ ਦੀ ਰਾਜਨੀਤੀ ਹੈ। ਕੀ ਸਾਡੇ ਪੰਜਾਬ ਨੂੰ ਫੰਡ ਦਊਗਾ ਮੋਦੀ? ਕਿਸੇ ਵੇਲੇ ਨਹੀਂ ਫੰਡ ਫੰਡ ਦਊਗਾ। ਜੇ ਉਹ ਪੰਜਾਬ ਵਿੱਚ ਇੱਕ ਸ਼ੇਰ ਸੀਗਾ ਜਿਹੜਾ ਇਕੱਲਾ ਮੋਦੀ ਨਾਲ ਵਾਰਾਣਸੀ ਦੇ ਵਿੱਚ ਟਿਕਟ ਲੜਨ ਦੀ ਹਿੰਮਤ ਰੱਖੀ ਸੀ ਜਿਹਨੇ, ਉਹਦਾ ਨਾਮ ਇੱਕੋ ਹੀ ਆ, ਨੀਟੂ ਸ਼ਟਰਾਂ ਵਾਲਾ। ਅੱਜ ਨੀਟੂ ਸ਼ਟਰਾਂ ਵਾਲੇ ਦੇ ਇੰਨੇ ਹਾਲਾਤ ਮਾੜੇ ਆ ਕਿ ਅੱਜ ਆਪਣਾ ਰੋ ਕੇ ਬਿਆਨ ਵੀ ਨਹੀਂ ਅਸੀਂ ਜ਼ਾਹਿਰ ਕਰ ਸਕਦੇ। ਨੀ ਮੈਂ ਸੱਸ ਕੁੱਟਣੀ ਪਾਰਟ ਟੂ ਫਿਲਮ ਦੇ ਵਿੱਚ ਮੈਂ ਮੰਤਰੀ ਹਾਂ। ਹੋਰ ਵੀ ਅੱਠ ਨੌ ਫਿਲਮਾਂ ਮੇਰੀਆਂ ਪੰਜਾਬੀ ਫਿਲਮਾਂ ਆ ਰਹੀਆਂ, ਕਿਉਂਕਿ ਪੰਜਾਬੀ ਫਿਲਮਾਂ ਕੋਲ ਕੋਈ ਕੰਟੈਕਟ ਵਧੀਆ ਨਹੀਂ ਹੈਗੇ। ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਵੀ ਥੋੜ੍ਹਾ ਇੱਦਾਂ ਦਾ ਕੰਟੈਕਟ ਲੈ ਕੇ ਆਓ ਕਿ ਜਿਹੜਾ ਗਰੀਬੀ ਦਾਅਵੇ ਨਾਲ ਜੁੜਿਆ ਹੋਵੇ, ਜਿਹੜਾ ਲੋਕਾਂ ਨਾਲ ਜੁੜਿਆ, ਸਾਡੇ ਨਾਲ ਜੁੜਿਆ ਹੋਵੇ, ਸਾਡੇ ਪੰਜਾਬ ਨਾਲ ਜੁੜਿਆ, ਸਾਡੇ ਮਤਲਬ ਪੰਜਾਬ ਦੀ ਰੋਟੀ ਕਮਾਈ ਜਾਵੇ, ਨਸ਼ਾ ਦੂਰ ਹੋਵੇ, ਇੱਦਾਂ ਦਾ ਕੋਈ ਕੰਟੈਕਟ ਲੈ ਕੇ ਆਓ।
ਪਰ ਨੀਟੂ, ਲੱਗਦਾ ਨਹੀਂ ਇੱਦਾਂ ਕਿ ਜਿਵੇਂ ਜਿਹੜੇ ਤੁਹਾਨੂੰ ਪਿਆਰ ਕਰਦੇ ਨੇ, ਜਿਹਨਾਂ ਤੁਹਾਨੂੰ ਵੋਟਾਂ ਪਾਈਆਂ, ਉਹ ਇਹ ਬਿਆਨ ਤੋਂ ਨਿਰਾਸ਼ ਹੋਣਗੇ?
ਹੋਈ ਜਾਂ ਸਰ, ਮੇਰੇ ਘਰ ਦੇ ਇੰਨੇ ਹਾਲਾਤ ਆ ਕਿ ਮੈਂ ਮੇਰੇ ਬੱਚੇ ਡਿਪਰੈਸ਼ਨ ਚਲ ਗਏ। ਮੈਂ ਬਸ ਸੱਤ ਵਾਰੀ ਹਾਰਿਆ, ਮੈਂ ਅੱਗੋਂ ਨਹੀਂ ਹਾਰਨਾ ਚਾਹੁੰਦਾ ਭਾਅ ਜੀ। ਮੈਂ ਨਾ ਬਹੁਤ ਜਲੀਲ ਹੋਇਆ ਮੈਂ ਮੈਂ ਲੋਕਾਂ ਨੇ ਮੈਨੂੰ ਇੰਨਾ ਜਲੀਲ ਕਰ ਦਿੱਤਾ ਕਿ
ਤੇ ਉਹਨਾਂ ਲੋਕਾਂ ਨੂੰ ਕੀ ਸੁਨੇਹਾ ਜਿਹੜੇ ਤੁਹਾਨੂੰ ਪਿਆਰ ਕਰਦੇ ਨੇ, ਜਿਨ੍ਹਾਂ ਨੇ ਵੋਟਾਂ ਵੀ ਪਾਈਆਂ ਤੁਹਾਨੂੰ?
ਜਿਨ੍ਹਾਂ ਨੇ ਵੋਟਾਂ ਪਾਈਆਂ, ਧੰਨਵਾਦ ਉਹਨਾਂ ਦਾ। ਮਾਤਾ ਚਿੰਤਪੁਰਨੀ ਨੂੰ ਸਦਾ ਹੱਸਦਾ ਵਸਦਾ ਰੱਖੇ ਜੀ। ਦੇਖੋ ਜੀ, ਹੁਣ ਕੋਈ ਨਾ ਕੋਈ ਕੰਮ ਖੋਲ੍ਹਣਾ ਪੈਣਾ ਭਾਅ ਜੀ। ਮੈਂ ਬਰਬਾਦ ਹੋ ਗਿਆ, ਮੈਂ ਬਹੁਤ ਜ਼ਿਆਦਾ ਬਰਬਾਦ ਹਾਂ। ਔਰ ਮੈਂ ਐਤਕੀ ਤੇਰ੍ਹਾਂ ਕੈਂਡੀਡੇਟ ਖੜ੍ਹੇ ਕੀਤੇ, ਤੇਰ੍ਹਾਂ ਦੇ ਤੇਰ੍ਹਾਂ ਹੀ ਹਾਰ ਗਏ। ਸਭ ਤੋਂ ਵੱਡੀ ਮੁਸ਼ਕਲ ਦੀ ਇਹ ਗੱਲ ਹੈ, ਨੰਨਾ ਜਿਹੜਾ ਰਾਜਪੁਰੇ ਵਾਲਾ ਸੀਗਾ, ਲੋਕਾਂ ਨੇ ਉਹਨਾਂ ਨੂੰ ਕਿਹਾ ਸੀਗਾ ਵੀ ਤੈਨੂੰ ਇੱਕ ਡੇਢ ਦੋ ਲੱਖ ਵੋਟਾਂ 'ਤੇ ਜਿਤਾਵਾਂਗੇ। ਐਂਡ 'ਤੇ ਉਹਦੀ ਵੋਟ ਵੋਟ ਨਿਕਲੀ ਤੇਈ ਸੌ ਵੋਟ ਨਿਕਲੀ। ਕੀ ਕਰ ਲਿਆ? ਔਰ ਆਹ ਸਾਡੀ ਅਠਾਰਾਂ ਸੌ ਪ ਪਚਾਸੀ ਵੋਟ ਗਏ, ਪੰਤਾਲੀ ਵੋਟ ਨਿਕਲੀਆਂ। ਕੀ ਨਿਕਲੀਆਂ ਵੋਟਾਂ ਸਾਨੂੰ? ਇਹਨਾਂ ਵੋਟਾਂ ਨੇ ਸਾਨੂੰ ਇਸ ਟਾਈਮ ਨਾ ਜਿਹਨਾਂ ਨੇ ਪਾਈਆਂ, ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸੱਚੀਆਂ ਸੁੱਚੀਆਂ ਵੋਟਾਂ ਸੀ। ਨਾ ਅਸੀਂ ਸ਼ਰਾਬ ਵੰਡੀ, ਨਾ ਦੋ ਹਜ਼ਾਰ ਰੁਪਇਆ ਵੰਡਿਆ। ਵੱਡੀਆਂ ਪਾਰਟੀਆਂ ਨੇ ਦੋ ਦੋ ਹਜ਼ਾਰ ਰੁਪਇਆ ਵੰਡਿਆ, ਸ਼ਰਾਬ ਵੰਡੀ, ਸ਼ਹੀਦੀ ਦਿਵਸ ਆਏ, ਢੋਲ ਵਜਾਏ, ਕਰੋੜਾਂ ਕਰੋੜਾਂ ਰੁਪਏ ਦੇ ਲੱਡੂ ਵੰਡ ਦਿੱਤੇ, ਕਰੋੜਾਂ ਰੁਪਏ ਦੇ ਲੱਡੂ ਦਰਿਆਵਾਂ ਸੁੱਟ ਦਿੱਤੇ, ਬਿਆਸਾ ਨਦੀ ਸੁੱਟ ਦਿੱਤੇ, ਉਹ ਗਰੀਬਾਂ ਨੂੰ ਆਟੇ ਥੈਲੀਆਂ ਲੈ ਕੇ ਦਿੰਦੇ।
ਪਰ ਜਿਹੜੇ ਨੀਟੂ ਦੇ ਤੇਰਾਂ ਕੈਂਡੀਡੇਟ ਸੀ, ਉਹ ਵੀ ਰਿਕਸ਼ਾ ਚਲਾਉਣਗੇ?
ਦੇਖੋ ਜੀ, ਮੈਂ ਤਾਂ ਉਹਨਾਂ ਨੂੰ ਕੰਮ ਕਾਰੋਬਾਰ ਦਊਂਗਾ ਜੀ। ਮੈਂ ਕਹਾਂਗਾ ਕਿ ਤੁਸੀਂ ਵੀ ਕੋਈ ਕਾਰੋਬਾਰ ਖੋਲ੍ਹੋ, ਕਿਉਂਕਿ ਇਹ ਵੱਡੇ ਮਗਰਮੱਛ ਜਿਹੜੇ ਨਾ ਦੋ ਦੋ ਹਜ਼ਾਰ ਰੁਪਏ, ਪੰਦਰਾਂ ਪੰਦਰਾਂ ਸੌ ਦਿੰਦੇ ਆ, ਇਹ ਤੁਹਾਨੂੰ ਨਹੀਂ ਟਿਕਣ ਦੇਣਗੇ। ਔਰ ਆਪਾਂ ਫਿਲਮ ਦੇ ਵਿੱਚ ਆਏ ਹਾਂ, ਨੀ ਮੈਂ ਸੱਸ ਕੁੱਟਣੀ ਪਾਰਟ ਟੂ, ਦੁੱਗਰੀ ਵਿੱਚ ਆਪਣਾ ਬਹੁਤ ਵੱਡੀ ਸਟੇਜ ਵੀ ਲਾਇਆ ਸੀ। ਜੇ ਸਾਨੂੰ ਪਤਾ ਲੱਗਾ ਸ਼ਹੀਦੀ ਦਿਵਸ ਆਏ ਆ, ਉਸ ਜਗ੍ਹਾ 'ਤੇ ਕੋਈ ਇੱਦਾਂ ਦਾ ਕੰਮ ਨਹੀਂ ਕੀਤਾ ਗਿਆ। ਜਨ ਜਥੇਬੰਦੀਆਂ ਸਾਨੂੰ ਮਿਲੀਆਂ ਆ ਕੇ ਆਪਾਂ ਨਾਲ ਹੀ ਸਾਰਾ ਪ੍ਰੋਗਰਾਮ ਬੰਦ ਕਰਤਾ। ਅਤੇ ਮੈਂ ਜੇ ਕੋਈ ਗਲਤ ਗੱਲ ਕਹੀ ਹੋਵੇ, ਮੈਂ ਤੁਹਾਡੇ ਕੋਲ ਮਾਫੀ ਮੰਗਦਾ ਔਰ ਮੈਂ ਇਹ ਗੱਲ ਕਹੂੰਗਾ, ਹੁਣ ਮੈਂ ਆਪਣਾ ਕਾਰੋਬਾਰ ਕਰਾਂਗਾ, ਰਾਜਨੀਤੀ ਤੋਂ ਸੰਨਿਆਸ ਲੈ ਲਿਆ ਜੀ।
ਵੋਟ ਕਿਹਨੂੰ ਪਾਈ ਸੀ?
ਵੋਟ ਤੇ ਮੈਂ ਜੀ ਆਪਣੇ ਆਪ ਨੂੰ ਪਾਈ ਸੀ। ਪੈਟਰੋਲ ਪੰਪ ਪੈਟਰੋਲ ਪੰਪ 'ਤੇ ਪਾਈ ਹੈ ਜੀ, ਅਠਾਰਾਂ ਨੰਬਰ ਬਟਨ ਸੀਗਾ।
ਸੱਚੀ ਬੋਲੋ, ਸੱਚੀ ਕਸਮ ਰੱਬ ਦੀ।
ਰੱਬ ਦੀ ਸਹੁੰ ਲੱਗੇ, ਮਾਤਾ ਚਿੰਤਪੁਰਨੀ ਜਾਣਦੀ ਹੈ, ਮਹਾਰਾਣੀ।
ਨਹੀਂ, ਹੁਣ ਪੈਟਰੋਲ ਪੰਪ ਕਿੱਥੇ ਆ ਫਿਰ?
ਪੈਟਰੋਲ ਪੰਪ ਲੈ ਗਈ ਹੈ, ਜਿਹਨਾਂ ਨੇ ਲੈ ਕੇ ਜਾਣਾ ਸੀ, ਪੱਟ ਕੇ ਲੈ ਗਏ ਪੈਟਰੋਲ ਪੰਪ।